ਮੋਡੀਫਾਈ ਕਰਕੇ ਤੁਸੀਂ ਲੁੱਕ ਦੇਖ ਰਹੇ ਹੋ ਵੀ ਕੀ ਬਣ ਗਈ ਹੈ ਨਾ, ਕੀ ਤੋਂ ਕੀ ਬਣ ਗਈ। ਛੋਟਾ ਜਿਹਾ ਮਕਾਨ ਹੈਗਾ, ਬਹੁਤ ਸੋਹਣਾ ਮਕਾਨ ਹੈਗਾ। ਵੀ ਬੈਕ ਸਾਈਡ ਤੇ ਦੋ ਕਮਰੇ ਲਾ ਕੇ ਮੂਹਰਲੇ ਪਾਸੇ ਬਰਾਂਡਾ ਪਾ ਦਿੰਦੇ ਸੀਗੇ। ਛੇ ਫੁੱਟ ਤੱਕ ਜਿਹੜਾ ਟਾਇਲ ਦਾ ਵਰਕ ਹੈਗਾ ਉਹ ਕਰ ਲਿਆ, ਤਾਂ ਕਿ ਹੇਠਲੇ ਪਾਸੇ ਜਿਹੜੀ ਕੰਧਾਂ ਨੂੰ ਸੇਮ ਨਾ ਆਵੇ ਤੇ ਜਿਹੜਾ ਮਕਾਨ ਹੈਗਾ ਸੋਹਣਾ ਲੱਗੇ। ਬਜਟ ਵੀ ਬਾਰਾਂ ਕੁ ਲੱਖ ਰੁਪਏ ਰਿਹਾ।
ਅੱਜ ਆਪਾਂ ਖੜੇ ਹਾਂ ਪਿੰਡ ਹਾਂਡਾ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਇੱਕ ਮੋਡੀਫਾਈ ਕੀਤਾ ਹੋਇਆ ਮਕਾਨ, ਛੋਟਾ ਜਿਹਾ ਮਕਾਨ ਲੈ ਕੇ ਆਏ ਹਾਂ। ਪੂਰੀ ਵੀਡੀਓ ਦੇਖਿਓ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇੱਕ ਛੋਟਾ ਜਿਹਾ ਮਕਾਨ ਲੈ ਕੇ ਆਏ ਸੀਗੇ, ਮੋਡੀਫਾਈ ਕੀਤਾ ਹੋਇਆ ਮਕਾਨ ਹੈ। ਜਿਵੇਂ ਆਪਾਂ ਪੁਰਾਣੇ ਟਾਈਮਾਂ ਦੇ ਵਿੱਚ ਦੇਖਦੇ ਹੁੰਦੇ ਸੀਗੇ ਵੀ ਬੈਕ ਸਾਈਡ ਤੇ ਦੋ ਕਮਰੇ ਲਾ ਕੇ ਮੂਹਰਲੇ ਪਾਸੇ ਬਰਾਂਡਾ ਪਾ ਦਿੰਦੇ ਸੀਗੇ, ਉਹ ਚੀਜ਼ ਬਣੀ ਹੋਈ ਸੀਗੀ ਇਹਦੀ ਮਕਾਨ ਦੀ। ਤੇ ਇਹਨਾਂ ਨੇ ਮੋਡੀਫਾਈ ਕਰਕੇ ਮਕਾਨ ਤੁਸੀਂ ਦੇਖੋ ਵੀ ਬਾਹਰਲੇ ਪਾਸੇ ਵੀ ਲੁੱਕ ਬਹੁਤ ਸੋਹਣੀ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ। ਤੇ ਸਾਢੇ ਕੁ ਬਾਰਾਂ ਸੌ ਸਕੁਅਰ ਫੁੱਟ ਏਰੀਆ ਬਣਦਾ ਹੈਗਾ ਇਹਦਾ, ਉੱਪਰਲਾ ਤੇ ਹੇਠਲਾ। ਉੱਪਰਲੇ ਪਾਸੇ ਫਿਲਹਾਲ ਦੋ ਕਮਰੇ ਬਣੇ ਹੋਏ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਜਿਹੜਾ ਹੇਠਲਾ ਅੰਦਰਲਾ ਇੰਟੀਰੀਅਰ ਦਾ ਕੰਮ ਹੋਇਆ ਹੋਇਆ ਹੈਗਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਪੌੜੀ ਹੈਗੀ ਜਿਹੜੀ ਉਹ ਬਾਹਰਲੇ ਪਾਸੇ ਚੜਾਈ ਹੋਈ ਇਹਨਾਂ ਨੇ। ਤੇ ਛੋਟਾ ਜਿਹਾ ਮਕਾਨ ਹੈਗਾ, ਬਹੁਤ ਸੋਹਣਾ ਮਕਾਨ ਹੈਗਾ। ਤੇ ਜਿਹੜਾ ਬਜਟ ਰਿਹਾ ਹੈਗਾ, ਬਜਟ ਵੀ ਬਹੁਤ ਘੱਟ ਰਿਹਾ ਹੈਗਾ। ਤੇ ਆਪਾਂ ਤੁਹਾਨੂੰ ਸਾਰੀ ਜਿਹੜੀ ਡਿਟੇਲ ਹੈ ਉਹ ਕੱਲੀ ਕੱਲੀ ਤੋਂ ਜਾਣੂ ਕਰਵਾਉਂਦੇ ਆ। ਪਹਿਲਾਂ ਤਾਂ ਬਾਹਰਲੇ ਪਾਸੇ ਦੇਖੋ, ਜਿਵੇਂ ਤੁਸੀਂ ਮਾਡਰਨ ਲੁੱਕ ਦੇ ਵਿੱਚ ਜਿਹੜਾ ਮਕਾਨ ਹੈਗਾ ਇਹ ਤਿਆਰ ਕੀਤਾ ਹੈਗਾ। ਆਹ ਟਾਇਲ ਵਗੈਰਾ ਦਾ ਵਰਕ ਹੈ ਜਿਹੜਾ ਇਹ ਹੁਣ ਹੋਇਆ ਹੈਗਾ। ਤੇ ਵਿਹੜੇ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਵੇਂ ਇਹ ਵੀ ਟਾਇਲ ਵਗੈਰਾ ਜਿਹੜੀ ਲੱਗੀ ਹੋਈ ਹੈਗੀ। ਉਸ ਤੋਂ ਬਾਅਦ ਦੇ ਵਿੱਚ ਆਪਾਂ ਆਜੋ ਜੀ ਅੰਦਰ ਐਂਟਰੀ ਤੇ। ਜਿਵੇਂ ਤੁਸੀਂ ਇਹ ਫਸਟ ਐਂਟਰੀ ਦੇਖ ਰਹੇ ਹੋ, ਲਗਭਗ ਸਾਢੇ ਕੁ ਤਿੰਨ ਫੁੱਟ ਦਾ ਜਾਂ ਚਾਰ ਫੁੱਟ ਦਾ ਗੇਟ ਰੱਖਿਆ ਹੋਇਆ ਹੈਗਾ ਫਸਟ ਐਂਟਰੀ ਦਾ। ਤੇ ਜਿਵੇਂ ਤੁਸੀਂ ਇੱਥੇ ਦੇਖ ਰਹੇ ਹੋ, ਆਹ ਪਿੱਲਰ ਦੇਖੋ, ਇਹ ਪਿੱਲਰ ਹੈਗਾ ਜਿਹੜਾ ਇਹ ਬਰਾਂਡਾ ਸੀਗਾ। ਪਹਿਲਾਂ ਬੈਕ ਸਾਈਡ ਤੇ ਦੋ ਕਮਰੇ ਸੀ, ਜਿਵੇਂ ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਦੱਸਿਆ, ਬੈਕ ਸਾਈਡ ਤੇ ਦੋ ਕਮਰੇ ਸੀ, ਮੂਹਰੇ ਬਰਾਂਡਾ ਲੱਗਿਆ ਹੋਇਆ ਸੀਗਾ। ਉਹ ਚੀਜ਼ ਤੋਂ ਇਹਨਾਂ ਨੇ ਮਿਸਤਰੀ ਨੇ ਆਪਦਾ ਦਿਮਾਗ ਲਾਇਆ ਵੀ ਆਪਾਂ ਇਹਨੂੰ ਘਰ ਨੂੰ ਮੋਡੀਫਾਈ ਕਰੀਏ। ਮੋਡੀਫਾਈ ਕਰਕੇ ਤੁਸੀਂ ਲੁੱਕ ਦੇਖ ਰਹੇ ਹੋ ਵੀ ਕੀ ਬਣ ਗਈ ਹੈ ਨਾ, ਕੀ ਤੋਂ ਕੀ ਬਣ ਗਈ। ਦੋ ਕਮਰਿਆਂ ਦੇ ਮੂਹਰੇ ਸਿੰਪਲ ਬਰਾਂਡਾ ਸੀਗਾ ਤੇ ਉਹਨੂੰ ਚੇਂਜ ਕਰਕੇ ਇਹਨਾਂ ਨੂੰ ਉਹਨੇ ਲੋਬੀ ਦਾ ਰੂਪ ਦੇਤਾ। ਲੋਬੀ ਦੇਖੋ ਵੀ ਸੋਲਾਂ ਬਾਈ ਸੋਲਾਂ ਦੀ ਲੋਬੀ ਹੈ ਜਿਹੜੀ, ਬਹੁਤ ਖੁੱਲੀ ਤੇ ਬਹੁਤ ਸੋਹਣੀ ਲੋਬੀ ਬਣ ਗਈ ਹੈ। ਲੋਬੀ ਹੈਗੀ ਜਿਹੜੀ ਸੋਲਾਂ ਬਾਈ ਸੋਲਾਂ ਦੀ ਤਿਆਰ ਹੋ ਗਈ। ਤੁਸੀਂ ਦੇਖ ਰਹੇ ਹੋ ਵੀ ਸਾਈਡ ਤੇ ਜਿਹੜਾ ਟਾਇਲ ਦਾ ਵਰਕ ਹੈਗਾ ਉਹ ਵੀ ਕੰਪਲੀਟ ਇਹਨਾਂ ਨੇ ਕੀਤਾ ਹੋਇਆ ਹੈਗਾ। ਬਾਕੀ ਫਲੋਰ ਟਾਇਲ ਦਾ ਹੋਇਆ ਹੋਇਆ ਹੈਗਾ, ਕਿਉਂਕਿ ਸੇਮ ਨਾ ਆਵੇ ਅੰਦਰਲੇ ਪਾਸੇ ਜਿਹੜੀ ਸੇਮ ਹੈ। ਸੇਮ ਦੀ ਤੁਹਾਨੂੰ ਪਤਾ ਹੈ ਵੀ ਅਹ ਸਦਾ ਹੀ ਜਿਹੜੀ ਦਿੱਕਤ ਹੈ ਸੇਮ ਦੀ ਰਹਿੰਦੀ ਹੈਗੀ। ਤੇ ਇਸ ਕਰਕੇ ਇਹਨਾਂ ਨੇ ਜਿਹੜਾ ਟਾਇਲ ਦਾ ਵਰਕ ਹੈਗਾ ਲਗਭਗ ਪੰਜ ਫੁੱਟ ਤੱਕ, ਛੇ ਫੁੱਟ ਤੱਕ ਜਿਹੜਾ ਟਾਇਲ ਦਾ ਵਰਕ ਹੈਗਾ ਉਹ ਕਰ ਲਿਆ, ਤਾਂ ਕਿ ਹੇਠਲੇ ਪਾਸੇ ਜਿਹੜੀ ਕੰਧਾਂ ਨੂੰ ਸੇਮ ਨਾ ਆਵੇ ਤੇ ਜਿਹੜਾ ਮਕਾਨ ਹੈਗਾ ਸੋਹਣਾ ਲੱਗੇ। ਰੰਗ ਪੇਂਟ ਦਾ ਕੰਮ ਹੈਗਾ ਜਿਹੜਾ ਬਿਲਕੁਲ ਕੰਪਲੀਟ ਹੈਗਾ। ਤੇ ਮਕਾਨ ਮੋਡੀਫਾਈ ਕੀਤਾ, ਕਿਉਂਕਿ ਤੁਸੀਂ ਦੇਖ ਰਹੇ ਹੋ ਵੀ ਜਿਹੜੇ ਗੇਟ ਨੇ, ਦੇਖੋ ਗੇਟ ਕਾਫੀ ਜ਼ਿਆਦਾ ਨੀਵੇਂ ਆ ਗਏ। ਮਕਾਨ ਇਹ ਪੁਰਾਣਾ ਸੀਗਾ, ਲਗਭਗ ਮੰਨ ਕੇ ਚੱਲੋ ਦਸ ਤੋਂ ਬਾਰਾਂ ਸਾਲ ਪੁਰਾਣਾ ਸੀਗਾ, ਪਰ ਹੁਣ ਦੇ ਟਾਈਮ ਦੇ ਵਿੱਚ ਜੇ ਤੁਸੀਂ ਦੇਖੋ, ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਬਿਲਕੁਲ ਨਵਾਂ ਮਕਾਨ ਲੱਗ ਰਿਹਾ ਹੈਗਾ। ਇਹ ਆਪਾਂ ਖੜੇ ਹਾਂ ਕਿ ਡਰਾਇੰਗ ਰੂਮ ਦੇ ਵਿੱਚ। ਡਰਾਇੰਗ ਰੂਮ ਦਾ ਜਿਹੜਾ ਸਾਈਜ਼ ਹੈਗਾ ਉਹ ਰਿਹਾ ਹੈਗਾ ਗਿਆਰਾਂ ਬਾਈ ਬਾਰਾਂ ਦਾ। ਡਰਾਇੰਗ ਰੂਮ ਦੇ ਵਿੱਚ ਵੀ ਇਹਨਾਂ ਟਾਇਲ ਵਰਕ ਹੈਗਾ ਜਿਹੜਾ ਸਾਈਡਾਂ ਦੇ ਉੱਪਰ ਕਰਤਾ, ਤਾਂ ਕਿ ਜਿਹੜੀ ਸੇਮ ਹੈ ਸ਼ੋਰਾ ਸਲਾਬ ਹੈ ਕੋਈ ਉਹ ਨਾ ਆਵੇ। ਤੇ ਡਰਾਇੰਗ ਰੂਮ ਹੈ ਜਿਹੜਾ ਇਹ ਵੀ ਬਹੁਤ ਵਧੀਆ ਬਣਿਆ ਹੋਇਆ ਹੈਗਾ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ, ਇਸ ਪਾਸੇ ਆ ਗਿਆ ਸਟੋਰ ਜੀ। ਸਟੋਰ ਦਾ ਸਾਈਜ਼ ਜਿਹੜਾ ਬਾਰਾਂ ਬਾਈ ਸੋਲਾਂ ਦਾ ਹੈਗਾ। ਤੇ ਇਹ ਆ ਗਿਆ ਇੱਕ ਬੈੱਡਰੂਮ। ਹੇਠਲੇ ਪਾਸੇ ਇੱਕ ਬੈੱਡਰੂਮ ਹੈ, ਇੱਕ ਡਰਾਇੰਗ ਰੂਮ ਹੈ ਤੇ ਇੱਕ ਸਟੋਰ ਆ। ਬਿਲਕੁਲ ਛੋਟਾ ਜਿਹਾ ਮਕਾਨ ਹੈਗਾ। ਗਿਆਰਾਂ ਬਾਈ ਬਾਰਾਂ ਦਾ ਜਿਹੜਾ ਬੈੱਡਰੂਮ ਹੈਗਾ ਉਹ ਬਣਿਆ ਹੋਇਆ ਹੈਗਾ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਬੈੱਡ ਲਾ ਕੇ ਆਲੇ ਦੁਆਲੇ ਜਿਹੜੀ ਸਪੇਸ ਹੈਗੀ ਉਹ ਕਾਫੀ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ। ਤੇ ਜਿਹੜਾ ਇਹਨਾਂ ਨੇ ਟਾਇਲ ਦਾ ਕੰਮ ਹੈਗਾ, ਟਾਇਲ ਦਾ ਕੰਮ ਇਸ ਮਕਾਨ ਦੇ ਵਿੱਚ ਬਹੁਤ ਹੋਇਆ ਹੋਇਆ ਹੈਗਾ। ਇਹਨਾਂ ਨੇ ਹਰੇਕ ਕਮਰੇ ਦੇ ਵਿੱਚ ਜਾਂ ਜਿਵੇਂ ਤੁਸੀਂ ਲੋਬੀ ਦੇ ਵਿੱਚ ਦੇਖ ਲਓ ਵੀ ਸਾਰੇ ਕਿਤੇ ਟਾਇਲ ਵਰਕ ਹੋਇਆ ਹੋਇਆ ਹੈਗਾ। ਉਹ ਤਾਂ ਹੋਇਆ ਤਾਂ ਕਿ ਕੋਈ ਸੋਰਾ ਸਲਾਬ ਹੈ ਜਿਹੜਾ ਉਹ ਨਾ ਆਵੇ ਤੇ ਕੰਧਾਂ ਜਿਹੜੀਆਂ ਉਹ ਖਰਾਬ ਨਾ ਹੋਣ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਕਿਚਨ ਦੀ, ਕਿਚਨ ਆ ਗਈ ਜਿਨ੍ਹਾਂ ਦੀ ਇਸ ਪਾਸੇ ਬਾਹਰਲੇ ਪਾਸੇ, ਜਿਵੇਂ ਤੁਸੀਂ ਦੇਖ ਰਹੇ ਹੋ ਕਿਚਨ ਜਮਾ ਛੋਟੀ ਜਿਹੀ ਆ ਗਈ, ਜਿਵੇਂ ਸ਼ਹਿਰੀ ਟਾਈਪ ਨਹੀਂ ਹੁੰਦਾ ਆਪਣਾ, ਸ਼ਹਿਰ ਵਾਲਿਆਂ ਦੇ ਹੁੰਦੀ ਆ ਦੇਖੋ ਕੋਈ ਛੋਟੀ ਜਿਹੀ ਕਿਚਨ ਹੁੰਦੀ ਆ, ਉਹ ਹਿਸਾਬ ਕਿਤਾਬ ਆ ਗਿਆ। ਬਾਕੀ ਟਾਇਲ ਵਗੈਰਾ ਦਾ ਜਿਹੜਾ ਕੰਮ ਹੈਗਾ ਉਹ ਵੀ ਬਿਲਕੁਲ ਕੰਪਲੀਟ ਹੋਇਆ ਹੋਇਆ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰਲੇ ਪਾਸੇ। ਉੱਪਰਲੇ ਪਾਸੇ ਕੀ ਕੁਝ ਬਣਿਆ ਹੋਇਆ ਹੈਗਾ ਉਹ ਵੀ ਤੁਹਾਨੂੰ ਦਿਖਾਵਾਂਗੇ। ਆ ਜਾਓ ਜੀ। ਇਹ ਆ ਗਏ ਜੀ ਆਪਾਂ ਉੱਪਰਲੇ ਪਾਸੇ। ਉੱਪਰਲੇ ਪਾਸੇ ਜਿਵੇਂ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਇਹਨਾਂ ਦੇ ਦੋ ਰੂਮ ਲਾਏ ਹੋਏ ਨੇ, ਦੋ ਰੂਮ ਬਣੇ ਹੋਏ ਨੇ ਉੱਪਰਲੇ ਪਾਸੇ, ਇੱਕ ਬਾਰਾਂ ਬਾਈ ਸੋਲਾਂ ਦਾ ਤੇ ਇੱਕ ਗਿਆਰਾਂ ਬਾਈ ਬਾਰਾਂ ਦਾ। ਆਜੋ ਤੁਹਾਨੂੰ ਆਪਾਂ ਅੰਦਰਲੇ ਪਾਸਿਓਂ ਰੂਮ ਦੀ ਜਿਹੜੀ ਲੁੱਕ ਹੈ ਉਹ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਇਹ ਦੇਖੋ, ਰੂਮ ਦੇ ਵਿੱਚ ਵਾਲਪੇਪਰ ਦਾ ਜਿਹੜਾ ਕੰਮ ਹੈਗਾ ਉਹ ਹੋਇਆ ਹੋਇਆ ਬਾਰਾਂ ਬਾਈ ਸੋਲਾਂ ਦਾ। ਬਹੁਤ ਸ਼ਾਨਦਾਰ ਰੂਮ, ਜਿਵੇਂ ਕਹਿ ਦਈਏ ਵੀ ਆਪਾਂ ਪੂਰਾ ਖੁੱਲਾ ਰੂਮ ਇਹਨੂੰ ਜਿਹੜਾ ਕਹਿ ਸਕਦੇ ਆ, ਪੂਰਾ ਵਧੀਆ। ਤੇ ਵਾਲਪੇਪਰ ਹੈ ਜਿਹੜਾ ਉਹ ਵੀ ਬਹੁਤ ਸੋਹਣੇ ਤਰੀਕੇ ਨਾਲ ਲਾਇਆ ਹੋਇਆ ਹੈਗਾ ਬਈ ਹੋਰਾਂ ਨੇ। ਤੇ ਇਸ ਪਾਸੇ ਜੇ ਆਪਾਂ ਗੱਲ ਕਰੀਏ, ਇਸ ਪਾਸੇ ਹੈਗਾ ਇੱਕ ਗਿਆਰਾਂ ਬਾਈ ਬਾਰਾਂ ਦਾ ਕਮਰਾ, ਇਹਦੇ ਤੋਂ ਵੀ ਫਿਲਹਾਲ ਸਟੋਰ ਦਾ ਕੰਮ ਲੈ ਰਹੇ ਆ। ਬਾਕੀ ਰੰਗ ਪੇਂਟ ਦਾ ਜਿਹੜਾ ਕੰਮ ਹੈਗਾ ਉਹ ਤਕਰੀਬਨ ਹੋ ਗਿਆ। ਟਾਇਲਟ ਬਾਹਰਲੇ ਪਾਸੇ ਹੈਗਾ। ਮਕਾਨ ਛੋਟਾ ਜਿਹਾ ਸੀਗਾ, ਬਜਟ ਵੀ ਇਹਦਾ ਜਿਹੜਾ ਹੈਗਾ ਬਹੁਤ ਥੋੜਾ ਰਿਹਾ ਹੈਗਾ। ਏਰੀਆ ਜਿਹੜਾ ਰਿਹਾ ਹੈਗਾ ਬਾਰਾਂ ਸੌ ਤੋਂ ਲੈ ਕੇ ਤੇਰਾਂ ਸੌ ਸਕੁਅਰ ਫੁੱਟ, ਤੇ ਜਿਹੜਾ ਬਜਟ ਹੈਗਾ ਬਜਟ ਵੀ ਬਾਰਾਂ ਲੱਖ ਰੁਪਏ ਰਿਹਾ। ਤੁਹਾਨੂੰ ਇਹ ਮਕਾਨ ਛੋਟਾ ਜਿਹਾ ਕਿਸ ਤਰ੍ਹਾਂ ਦਾ ਲੱਗਿਆ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਆਪਣੇ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਵਾਸਤੇ ਆਪਣਾ ਜਿਹੜਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਕਰ ਲਓ ਫੋਲੋ। ਦੋਸਤੋ ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ। Thank you.